ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡੀ ਅੱਜ ਦੀ ਸਾਡੀ ਮੋਟੀਵੇਸ਼ਨ ਵੀਡੀਓ ਦੇ ਅੰਦਰ ਤੁਹਾਡਾ ਸਵਾਗਤ ਹੈ ਜੀ। ਅੱਜ ਹੀ ਪੱਲੇ ਬੰਨ੍ਹ ਲਓ, ਜੇਕਰ ਤੁਸੀਂ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਸਾਡੀਆਂ ਇਹ ਗੱਲਾਂ ਅੱਜ ਹੀ ਸਮਝਣੀਆਂ ਬਹੁਤ ਹੀ ਜ਼ਰੂਰੀ ਹਨ। ਨੰਬਰ 1 ਪੁਆਇੰਟ ਦੀ ਗੱਲ ਕਰਦੇ ਹਾਂ। ਇਨਸਾਨ ਵੀ ਕਿੰਨਾ ਅਜੀਬ ਹੈ, ਅਰਦਾਸ ਕਰਦੇ ਸਮੇਂ ਪਰਮਾਤਮਾ ਨੂੰ ਸਮਝਦਾ ਹੈ, ਪਰ ਨਿੰਦਿਆ ਕਰਨ ਵੇਲੇ ਕੁਝ ਨਹੀਂ ਸਮਝਦਾ। ਪੁੰਨ ਕਰਦੇ ਸਮੇਂ ਸੋਚਦਾ ਕਿ ਪਰਮਾਤਮਾ ਸਭ ਵੇਖਦਾ, ਪਾਪ ਕਰਨ ਵੇਲੇ ਇਹ ਭੁੱਲ ਜਾਂਦਾ ਹੈ। ਦਾਨ ਕਰਦੇ ਸਮੇਂ ਸੋਚਦਾ ਕਿ ਉਹ ਸਾਰਿਆਂ ਵਿੱਚ ਵਸਦਾ, ਪਰ ਚੋਰੀ ਕਰਦੇ ਸਮੇਂ ਫਿਰ ਭੁੱਲ ਜਾਂਦਾ ਹੈ। ਪਿਆਰ ਕਰਦੇ ਸਮੇਂ ਸੋਚਦਾ ਕਿ ਸਾਰੀ ਦੁਨੀਆ ਪਰਮਾਤਮਾ ਨੇ ਬਣਾਈ ਹੈ, ਪਰ ਨਫ਼ਰਤ ਕਰਨ ਵੇਲੇ ਭੁੱਲ ਜਾਂਦਾ ਹੈ। ਤੇ ਫਿਰ ਵੀ ਇਨਸਾਨ ਆਪਣੇ ਆਪ ਨੂੰ ਬੁੱਧੀਮਾਨ ਸਮਝਦਾ ਹੈ। ਕਿਤੇ ਨਾ ਕਿਤੇ ਕਰਮਾਂ ਦਾ ਡਰ ਹੈ, ਨਹੀਂ ਤਾਂ ਤੀਰਥ ਸਰੋਵਰਾਂ ਤੇ ਇੰਨੀ ਭੀੜ ਨਾ ਹੁੰਦੀ। ਜੋ ਕਰਮਾਂ ਨੂੰ ਸਮਝਦਾ, ਉਸ ਨੂੰ ਧਰਮ ਨੂੰ ਸਮਝਣ ਦੀ ਲੋੜ ਨਹੀਂ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ। ਪਾਪ ਸਰੀਰ ਨਹੀਂ ਕਰਦਾ, ਵਿਚਾਰ ਕਰਦੇ ਨੇ, ਤੇ ਤੀਰਥ ਸਰੋਵਰ ਵਿਚਾਰਾਂ ਨੂੰ ਨਹੀਂ, ਸਿਰਫ ਸਰੀਰ ਨੂੰ ਧੋਂਦੇ ਨੇ। ਤਨ ਜਿੰਨਾ ਵੀ ਘੁੰਮੇ, ਓਨਾ ਹੀ ਤੰਦਰੁਸਤ ਰਹਿੰਦਾ ਹੈ, ਤੇ ਮਨ ਜਿੰਨਾ ਇੱਕ ਜਗ੍ਹਾ ਟਿਕ ਜਾਵੇ, ਓਨਾ ਹੀ ਤੰਦਰੁਸਤ ਰਹਿੰਦਾ ਹੈ। ਚੁਰਾਹੇ ਤੇ ਖੜ੍ਹੀਆਂ ਨੇਕੀ ਤੇ ਬਦੀ ਦੋਨੇ ਉਡੀਕ ਕਰਦੀਆਂ। ਕਰਮ ਚੰਗੇ ਹੋਣਗੇ ਤਾਂ ਨੇਕੀ ਗਲੇ ਲਗਾ ਲਵੇਗੀ, ਨਹੀਂ ਤਾਂ ਬਦੀ ਦੇ ਹਵਾਲੇ ਹੋ ਜਾਵੋਗੇ। ਜਿਸ ਦਿਨ ਤੁਸੀਂ ਆਪਣੇ ਹਾਸੇ ਦੇ ਮਾਲਕ ਖੁਦ ਬਣ ਜਾਓਗੇ, ਉਸ ਦਿਨ ਤੋਂ ਬਾਅਦ ਤੁਹਾਨੂੰ ਕੋਈ ਨਹੀਂ ਰਵਾ ਸਕਦਾ। ਜੇਕਰ ਚਾਹੁੰਦੇ ਹੋ ਕਿ ਪਰਮਾਤਮਾ ਮਿਲੇ ਤਾਂ ਕਰਮ ਇਹੋ ਜਿਹਾ ਕਰੋ ਕਿ ਦੁਆਵਾਂ ਮਿਲਣ। ਅੱਗੇ ਗੱਲ ਕਰਦੇ ਹਾਂ ਜੀ। ਹੇ ਪਰਮਾਤਮਾ, ਕਿਵੇਂ ਕਰਾਂ ਸ਼ੁਕਰੀਆ ਤੇਰੀਆਂ ਮਿਹਰਬਾਨੀਆਂ ਦਾ? ਮੈਨੂੰ ਮੰਗਣ ਦਾ ਸਲੀਕਾ ਨਹੀਂ ਹੈ, ਪਰ ਤੂੰ ਦੇਣ ਦੀ ਹਰ ਅਦਾ ਜਾਣਦਾ ਹੈ। ਲਓ ਜੀ, ਅੱਗੇ ਗੱਲ ਕਰਦੇ ਹਾਂ ਜੀ। ਇਸ ਪੂਰੀ ਕਾਇਨਾਤ ਵਿੱਚ ਮੇਰੇ ਜ਼ਰਾ ਕੁ ਵਜੂਦ ਦਾ ਕੋਈ ਤਾਂ ਕਾਰਨ ਹੋਵੇਗਾ, ਕਿਉਂਕਿ ਮੇਰਾ ਉਹ ਡਾਢਾ ਕੋਈ ਵੀ ਚੀਜ਼ ਬੇਕਾਰ ਨਹੀਂ ਬਣਾਉਂਦਾ।
ਪ੍ਰੇਮ ਚਾਹੀਦਾ ਤਾਂ ਸਮਰਪਣ ਖਰਚ ਕਰਨਾ ਪਵੇਗਾ, ਵਿਸ਼ਵਾਸ ਚਾਹੀਦਾ ਤਾਂ ਵਫਾਦਾਰੀ ਖਰਚ ਕਰਨੀ ਪਵੇਗੀ, ਸਾਥ ਚਾਹੀਦਾ ਤਾਂ ਸਮਾਂ ਖਰਚ ਕਰਨਾ ਪਵੇਗਾ। ਅੱਗੇ ਗੱਲ ਕਰਦੇ ਹਾਂ ਜੀ। ਕਿਸ ਨੇ ਕਿਹਾ ਕਿ ਰਿਸ਼ਤੇ ਮੁਫਤ 'ਚ ਮਿਲਦੇ ਨੇ? ਮੁਫਤ 'ਚ ਤਾਂ ਹਵਾ ਵੀ ਨਹੀਂ ਮਿਲਦੀ। ਸਾਹ ਵੀ ਤਾਂ ਹੀ ਆਉਂਦਾ ਜਦੋਂ ਇੱਕ ਸਾਹ ਛੱਡਿਆ ਜਾਵੇ। ਬਿਲਕੁਲ ਸਹੀ ਪੁਆਇੰਟ ਹੈ ਜੀ। ਜੋ ਵਿਅਕਤੀ ਸੱਚ ਤੇ ਅੜਿਆ ਹੈ, ਉਸ ਦੇ ਨਾਲ ਪਰਮਾਤਮਾ ਖੜਾ ਹੈ। ਅੰਨ੍ਹੇ ਵਿਅਕਤੀ ਨੂੰ ਗੁਰੂ ਘਰ ਆਏ ਵੇਖ ਕੇ ਲੋਕ ਹੱਸ ਕੇ ਬੋਲੇ, "ਗੁਰੂ ਘਰੇ ਦਰਸ਼ਨ ਦੇ ਲਈ ਆਇਆ ਤਾਂ ਹੈ, ਪਰ ਕੀ ਪਰਮਾਤਮਾ ਨੂੰ ਦੇਖ ਪਾਓਗੇ?" ਅੰਨ੍ਹੇ ਵਿਅਕਤੀ ਨੇ ਬਹੁਤ ਹੀ ਪਿਆਰਾ ਜਵਾਬ ਦਿੱਤਾ, "ਮੈਂ ਦੇਖਾਂ ਜਾਂ ਨਾ ਦੇਖਾਂ, ਕੀ ਫਰਕ ਪੈਂਦਾ ਹੈ? ਮੇਰਾ ਪਰਮਾਤਮਾ ਤਾਂ ਮੈਨੂੰ ਦੇਖ ਹੀ ਲਵੇਗਾ।" ਦ੍ਰਿਸ਼ਟੀ ਨਹੀਂ, ਦ੍ਰਿਸ਼ਟੀ ਕੋਣ ਸਹੀ ਹੋਣਾ ਚਾਹੀਦਾ ਹੈ। ਪਰੇਸ਼ਾਨੀ ਦਾ ਕੋਈ ਪੈਮਾਨਾ ਨਹੀਂ ਹੁੰਦਾ। ਕੁਝ ਲੋਕ ਤਾਂ ਇਹ ਸੋਚ ਕੇ ਪਰੇਸ਼ਾਨ ਹੁੰਦੇ ਨੇ ਕਿ ਸਾਹਮਣੇ ਵਾਲਾ ਇੰਨਾ ਖੁਸ਼ ਕਿਉਂ ਹੈ। ਲਓ ਜੀ, ਇਹੀ ਆਪਣੇ ਟਿਪਸ ਸੀਗੇ। ਜੇਕਰ ਜ਼ਿੰਦਗੀ 'ਚ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ, ਅੱਜ ਹੀ ਇਹ ਗੱਲਾਂ ਆਪਣੇ ਪੱਲੇ ਬੰਨ੍ਹ ਲਵੋ। ਤੇ ਇਹੀ ਆਪਣੀ ਅੱਜ ਦੀ ਮੋਟੀਵੇਸ਼ਨ ਟਿਪਸ ਵੀਡੀਓ ਸੀ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।